ਬਰਗਾੜੀ ਵਿੱਚ ਵਾਪਰੇ ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ ਦੇ ਛੇਵੇਂ ਦਿਨ ਵੀ ਪੰਜਾਬ 'ਚ ਲੱਗੇ ਰਹੇ ਧਰਨੇ। ਬਠਿੰਡਾ, ਅੰਮ੍ਰਿਤਸਰ, ਗੰਗਾਨਗਰ, ਚੰਡੀਗੜ੍ਹ ਸਮੇਤ ਪੰਜਾਬ ਦੀਆਂ ਕਈ ਮੁੱਖ ਸੜਕਾਂ ਰਹੀਆਂ ਜਾਮ। ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਸਵੇਰੇ ਦਸ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਹੀ ਧਰਨੇ ਲਗਾਏ ਜਾਣ ਦੀ ਸੰਤ ਸਮਾਜ ਦੀ ਅਪੀਲ ਨੂੰ ਵੀ ਨਹੀਂ ਮੰਨੇ ਲੋਕ। ਹੁਣ ਲੁਧਿਆਣਾ ਦੇ ਪਿੰਡ ਕਵੱਦੀ 'ਚ ਵੀ ਸਾਹਮਣੇ ਆਇਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ। ਗ੍ਰੰਥੀ ਸਿੰਘ ਨੂੰ ਮਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੁਝ ਫਟੇ ਹੋਏ ਅੰਗ। ਰੋਸ ਵਜੋਂ ਸੈਂਕੜੇ ਲੋਕਾਂ ਨੇ ਕੀਤੀ ਕਵੱਦੀ ਡੇਹਲੋਂ ਸੜਕ ਜਾਮ। ਇਲਾਕੇ ਵਿੱਚ ਤਣਾਅ ਦਾ ਮਾਹੌਲ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਲਈ ਸੁਚੇਤ ਹੋਣ ਤੇ ਦੋਸ਼ੀਆਂ ਖਿਲਾਫ ਕਾਰਵਾਈ ਲਈ ਪ੍ਰਸ਼ਾਸਨ ਨਾਲ ਸਹਿਯੋਗ ਕਰਨ ਲੋਕ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀ ਸਿੱਖਾਂ ਨੂੰ ਅਪੀਲ। ਕੋਟਕਪੂਰਾ ਵਿੱਚ ਪੁਲਿਸ ਫਾਇਰਿੰਗ ਦੌਰਾਨ ਜਾਨ ਗਵਾ ਚੁੱਕੇ ਦੋ ਸਿੱਖ ਨੌਜਵਾਨਾਂ ਦੇ ਪਰਿਵਾਰਾਂ ਨੂੰ ਐਸਜੀਪੀਸੀ ਵੱਲੋਂ ਦਸ ਦਸ ਲੱਖ ਰੁਪਏ ਦੀ ਆਰਥਿਕ ਮਦਦ ਦਾ ਐਲਾਨ। ਚਿੱਟੇ ਮੱਛਰ ਦੇ ਹਮਲੇ ਤੇ ਕੀਟਨਾਸ਼ਕ ਘੁਟਾਲੇ ਨੇ ਕਿਵੇਂ ਤੋੜਿਆ ਕਿਸਾਨ ਦਾ ਲੱਕ, ਪੰਜਾਬ ਦੇ ਨਰਮਾ ਕਿਸਾਨਾਂ ਦੀ ਦਾਸਤਾਨ ਦੇਖੋ A B P ਸਾਂਝਾ ਤੇ। ਰਾਜਕੋਟ 'ਚ ਖੇਡੇ ਜਾ ਰਹੇ ਤੀਜੇ ਵਨਡੇ 'ਚ ਭਾਰਤ ਨੂੰ ਦੋ ਸੌ ਇਕਹੱਤਰ ਦੌੜਾਂ ਦਾ ਟੀਚਾ। ਭੱਜੀ ਤੇ ਅਮਿਤ ਮਿਸ਼ਰਾ ਦੇ ਦਮਦਾਰ ਸਪੈਲ ਨੇ ਲਗਾਈ ਅਫਰੀਕੀ ਟੀਮ ਦੇ ਸਕੋਰ ਤੇ ਬ੍ਰੇਕ। ਡੀਕੌਕ ਦੀਆਂ ਇੱਕ ਸੌ ਤਿੰਨ ਦੌੜਾਂ ਆਸਰੇ ਅਫਰੀਕੀ ਟੀਮ ਸਨਮਾਨਜਨਕ ਸਕੋਰ ਤੱਕ ਪਹੁੰਚੀ।